ਮੁੱਖ ਮੰਤਰੀ ਨੇ ਜੋ ਕਿਸਾਨਾਂ ਨਾਲ ਕੀਤਾ ਉਹਦੇ ਮਾਇਨੇ ਕੀ ਨੇ? ਇਹਨਾਂ ਦਾ ਤਾਂ ਜਨਮ ਹੀ ਧਰਨਿਆਂ ਦੇ ਵਿੱਚੋਂ ਹੋਇਆ। ਇਹ ਤਾਂ ਦਿੱਲੀ ਤੇ ਪੰਜਾਬ ਦੇ ਵਿੱਚ ਦੋ ਸਰਕਾਰੀ ਧਰਨਿਆਂ ਦੇ ਸਿਰ ਤੇ ਬਣਾ ਗਏ।
ਇਹ ਮੁੱਖ ਮੰਤਰੀ ਸਾਹਿਬ ਦਾ ਰਵੱਈਆ ਨਹੀਂ ਸੀ, ਇਹਨੂੰ ਆਪਰੇਟ ਸੀ ਜਿਹੜੀ ਉਹ ਬੀਜੇਪੀ ਦੀ ਇੱਕ ਟੀਮ ਕਰ ਰਹੀ ਸੀ ਸਾਰੇ ਸਿਸਟਮ ਨੂੰ, ਤੇ ਮੁੱਖ ਮੰਤਰੀ ਸਾਹਿਬ ਚੜ੍ਹ ਗਿਆ ਉਹਨਾਂ ਦੇ ਧੱਕੇ। ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਗਲਤਫਹਿਮੀ ਪਾ ਦਿੱਤੀ ਗਈ ਵੀ ਕਿਸਾਨਾਂ ਦੇ ਹੁਣ ਪੱਲੇ ਕੁਝ ਨਹੀਂ ਰਿਹਾ ਯੂਨੀਅਨਾਂ ਦੇ, ਤੇ ਉਹਨੂੰ ਵੀ ਇਹ ਹੁਣ ਜੀ ਆਪਾਂ ਇਹਨਾਂ ਨੂੰ ਡੰਡੇ ਨਾਲ ਵੀ ਆਪਰੇਟ ਕਰ ਸਕਦੇ ਹਾਂ। ਹੁਣ ਉਹਨੇ ਫਿਰ ਕਿਸਾਨਾਂ ਨਾਲ ਸਿੱਧਾ ਪੰਗਾ ਲੈ ਲਿਆ, ਜਾਣ ਕੇ ਲਿਆ, ਜਾਣ ਬੁੱਝ ਕੇ ਉਹਨਾਂ ਨੂੰ ਰੈਕ ਕੀਤਾ, ਉੱਠ ਕੇ ਗਿਆ। ਇਹ ਵੀ ਕਿਹਾ ਵੀ ਜਿਹੜਾ ਕੁਝ ਕਰਨਾ ਫਿਰ ਹੁਣ ਤੁਸੀਂ ਕਰਕੇ ਖੜ੍ਹੇ ਹੋ, ਤੁਸੀਂ ਲਾ ਲਿਓ ਜਿਹੜਾ ਧਰਨਾ ਲਾਉਣਾ। ਇਹਦਾ ਮਤਲਬ ਇਹ ਆ ਵੀ ਲਾਓ ਹੁਣ। ਉਹ ਤੋਂ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਮਾਹੌਲ ਸਿਰਜਿਆ ਗਿਆ ਕਈ ਦਿਨ ਦੇ, ਤੁਸੀਂ ਕਈ ਚੈਨਲਾਂ ਦੇ ਉੱਤੇ ਕਿਸਾਨਾਂ ਦੇ ਖਿਲਾਫ ਜੀ ਕਿਸਾਨ ਧੱਕਾ ਕਰਦੇ ਨੇ ਜੀ, ਕਿਸਾਨ ਲੋਕਾਂ ਤੋਂ ਜਬਰੀ ਵਸੂਲੀ ਕਰਦੇ ਨੇ, ਕਿਸਾਨਾਂ ਨੇ ਜੀ ਕਾਰਡ ਬਣਾਏ ਹੋਏ, ਇੱਕ ਮਾਹੌਲ ਸਿਰਜਣ ਦਾ ਯਤਨ ਕੀਤਾ ਗਿਆ। ਇੱਕ ਤਾਂ ਇਹ ਸਾਰਾ ਮਾਹੌਲ ਬੀਜੇਪੀ ਦੇ ਫੇਵਰ 'ਚ ਜਾਂਦਾ ਲੱਗਦਾ ਪੰਜਾਬ 'ਚ। ਦੂਜਾ ਆਮ ਆਦਮੀ ਪਾਰਟੀ ਦੇ ਉਹਨੂੰ ਇਹ ਲੱਗਦਾ ਵੀ ਜੇ ਮੈਨੂੰ ਲਾਉਣਗੇ ਜਾਂ ਮੈਨੂੰ ਡਿਕਟੇਟ ਕਰਨਗੇ ਹੁਣ ਕੇਜਰੀਵਾਲ ਹੋਣੀ, ਤਾਂ ਮੈਂ ਪਾਰਟੀ ਨੂੰ ਕੂੜੇਦਾਨ 'ਚ ਲਿਆ ਕੇ ਸੁੱਟ ਦਾਂਗਾ, ਵੀ ਜਿੱਥੋਂ ਫਿਰ ਲੱਭਣੀ ਚੀਜ਼ ਬਹੁਤ ਔਖੀ ਹੋ ਜਾਂਦੀ ਆ, ਯਾਨੀ ਕਿ ਐਨ ਉਸ ਢੇਰ 'ਤੇ ਬਿਠਾ ਦਾਂਗੇ ਜਿੱਥੋਂ ਫਿਰ ਮਿਲਣਾ ਕੁਛ ਨਹੀਂ।
Bhagwant Mann, ਅਮਨ ਅਰੋੜਾ, ਹਰਪਾਲ ਚੀਮਾ ਤੇ ਹੋਰ ਸਾਰਾ ਲਾਮ ਲਸ਼ਕਰ ਇਹਨਾਂ ਦਾ। ਪੰਜਾਬ ਦਾ ਕਿਹੜਾ ਉਹ ਧਰਨਾ ਮੁਲਾਜ਼ਮਾਂ ਦਾ, ਕਿਸਾਨ ਜਥੇਬੰਦੀਆਂ ਦਾ ਜਾਂ ਸਟੂਡੈਂਟਸ ਦਾ, ਬੇਰੁਜ਼ਗਾਰਾਂ ਦਾ, ਹਰ ਧਰਨੇ ਦੇ ਵਿੱਚ ਜਾ ਕੇ ਬਹਿ ਜਾਂਦੇ ਸੀ। ਉਦੋਂ ਵੀ ਇਹ ਪੰਜਾਬ ਦੀਆਂ ਸੜਕਾਂ ਤੇ ਬਹਿੰਦੇ ਸੀ, ਕਿ ਉਦੋਂ ਨਹੀਂ ਸੀ ਇਹਨਾਂ ਨੂੰ ਪਤਾ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ?
ਇਹ ਡਰਾਮਾ ਸੀਗਾ ਇੱਕ ਬਹੁਤ ਵੱਡਾ, ਗੁੰਮਰਾਹ ਕਰਕੇ ਲੋਕਾਂ ਨੂੰ ਵੀ ਬਾਦਲ ਮਾੜੇ ਆ, ਕਾਂਗਰਸ ਮਾੜੀ ਆ, ਅਸੀਂ ਆਹ ਕਰ ਦਾਂਗੇ। ਤੇ ਲੋਕਾਂ ਨੂੰ ਹੁਣ ਜਦੋਂ ਪਰਦਾ ਉੱਠ ਗਿਆ ਤੇ ਕਰੈਕਟਰ ਦੇਖ ਲਏ ਵੀ ਕਿੱਦਾਂ ਦੇ ਨੇ, ਉਹ ਤੋਂ ਬਾਅਦ ਬਲਕਾਰ ਸਿੱਧੂ ਵਾਲਾ। ਇਹ ਤਾਂ ਮੈਂ ਇਹ ਕਹਿਣਾ ਵੀ ਇਹ ਆਪਣਿਆਂ ਦੇ ਵੀ ਸਕੇ ਨਹੀਂ ਯਾਰ।
ਡਾਕਟਰ ਬਲਵੀਰ ਵਰਗੇ ਨੇ ਪਟਿਆਲੇ ਵਾਲੇ, ਇਹ ਤਾਂ ਉੱਥੇ ਦਿੱਲੀ ਜਾ ਕੇ ਬਾਰਡਰ ਤੇ ਬੈਠਦੇ ਰਹੇ ਨੇ ਕਿ ਅਸੀਂ ਸੇਵਾਵਾਂ ਦਿੰਦੇ ਹਾਂ, ਮੈਡੀਕਲ ਸਹੂਲਤਾਂ ਦਿੰਦੇ ਹਾਂ, ਤੇ ਹੁਣ ਕਿੱਥੇ ਨੇ ਡਾਕਟਰ ਬਲਵੀਰ ਵਰਗੇ?
ਟਿਕਟਾਂ ਲਈ ਲੇਲੜੀਆਂ ਕੱਢਦੇ ਹੁੰਦੇ ਸੀ ਵੀ ਟਿਕਟ ਮਿਲ ਜਾਵੇ ਬਸ, ਠੀਕ ਆ ਜੀ, ਬਸ ਟਿਕਟ ਦਵਾ ਦਿਓ ਸਾਨੂੰ। ਤਾਂ ਇੱਕ ਹੋਰ ਗੱਲ ਇਹ ਕਰਦੇ ਨੇ ਆਪਸ ਦੇ ਵਿੱਚ, ਮੈਂ ਸੋਸ਼ਲ ਮੀਡੀਆ 'ਤੇ ਇਹਨਾਂ ਦੀਆਂ ਫੋਟੋਆਂ ਦੇ ਵੀ ਸਾਡੇ ਸੰਘਰਸ਼ਾਂ ਦੇ ਸਾਥੀ, ਕਿਹੜਾ ਸੰਘਰਸ਼ ਤੁਸੀਂ ਕਰ ਲਿਆ? ਸ਼ਹੀਦ ਊਧਮ ਸਿੰਘ ਵਰਗੇ ਇੱਥੇ ਹੋਏ ਨੇ, ਸ਼ਹੀਦ ਭਗਤ ਸਿੰਘ, ਉਹਨਾਂ ਦਾ ਸੰਘਰਸ਼ ਤਾਂ ਮੰਨ ਸਕਦੇ ਹਾਂ। ਜੇ ਮੈਂ ਕਹਾਂ ਵੀ ਮੈਂ ਭਗਤ ਸਿੰਘ ਵਰਗੀ ਪੱਗ ਬੰਨ੍ਹ ਕੇ ਮੈਂ ਉਹੀ ਲੱਗਣ ਲੱਗ ਜਾਵਾਂ, ਨਹੀਂ ਲੱਗ ਸਕਦਾ।
ਜਦੋਂ ਇਹ ਕੇਜਰੀਵਾਲ ਲਈ ਦਿੱਲੀ ਜਾ ਕੇ ਧਰਨੇ ਲਾਉਂਦੇ ਨੇ, ਹਰਜੋਤ ਬੈਂਸ ਨੇ ਭਾਵੇਂ ਕਹਿੰਦਾ ਵੀ ਇਤਿਹਾਸ ਦਾ ਅੱਜ ਤੱਕ ਦਾ ਸਭ ਤੋਂ ਛੋਟਾ ਧਰਨਾ ਲਾਇਆ, ਪਰ ਡਿਸਟਰਬੈਂਸ ਤਾਂ ਉਹਨਾਂ ਨੇ ਉੱਥੇ ਜਾ ਕੇ ਕ੍ਰੀਏਟ ਕੀਤੀ। ਹਰਜੋਤ ਬੈਂਸ ਨੇ ਦਿੱਲੀ ਜਾ ਕੇ ਧਰਨਾ ਲਾਇਆ, ਕੀ ਉਦੋਂ ਦਿੱਲੀ ਦੇ ਲੋਕਾਂ ਦੇ ਹੱਕ ਨਹੀਂ ਸੀ? ਕੀ ਦਿੱਲੀ ਡਿਸਟਰਬ ਨਹੀਂ ਸੀ ਹੋ ਰਹੀ? ਦਿੱਲੀ ਦੇ ਲੋਕ ਪਰੇਸ਼ਾਨ ਨਹੀਂ ਸੀ ਹੋ ਰਹੇ? ਇਹ ਤੀਜੇ ਦਿਨ ਚੱਕਦੇ ਸੀਗੇ ਆਪਦੀਆਂ ਕਾਰਾਂ ਬੱਸਾਂ ਤੇ ਚੱਲ ਜਾਂਦੇ ਸੀ ਦਿੱਲੀ ਨੂੰ।
ਹਰਜੋਤ ਬੈਂਸ ਹੋਣੀ ਹੋਆ, ਕਿਉਂਕਿ ਪੱਲੇ ਕੱਖ ਨਹੀਂ ਨਾ, ਦਾਣੇ ਹੈ ਨਹੀਂ, ਤਾਂ ਹੀ 2 ਮਿੰਟ ਨਹੀਂ ਨਾ ਧਰਨਾ ਚੱਲਿਆ। ਕਿਸਾਨਾਂ ਨੇ ਕਹਿਣਾ ਭਰੋ ਜੇਲ੍ਹਾਂ ਸਾਨੂੰ। ਅੱਜ ਕਿੰਨੇ ਚੱਕੇ ਨੇ ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਵਿੱਚ। ਕੀ ਇਹਦਾ ਮਤਲਬ ਇਹ ਆ ਵੀ ਫਿਰ ਕਿਸਾਨ ਅੰਦੋਲਨ ਮਗੇਗਾ ਨਹੀਂ? ਜਦੋਂ ਹੁਣ ਕਿਸਾਨ ਯੂਨੀਅਨ ਨੇ ਐਕਸ਼ਨ 'ਚ ਆਉਣਾ ਨਾ, ਕਿਸਾਨ ਯੂਨੀਅਨ ਥੋੜ੍ਹੇ ਦਿਨਾਂ ਤੋਂ ਥੋੜ੍ਹੀ ਜਿਹੀ ਕਮਜ਼ੋਰ ਸਾਬਤ ਹੋ ਰਹੀਆਂ ਸੀ, ਪਰ ਹੁਣ ਉਹਨਾਂ ਦੇ ਲੀਡਰਾਂ ਨੂੰ ਇਹ ਚਾਨਣਾ ਕੱਲ੍ਹ ਇਹਨੇ ਕਰ ਦਿੱਤਾ। ਉਹ ਇਕੱਠੇ ਵੀ ਹੋ ਗਏ ਨਾਲ ਦੀ ਨਾਲ, ਉਹ ਕਹਿੰਦੇ ਫਿਰ ਤੈਨੂੰ ਦੱਸਦੇ ਹਾਂ ਅਸੀਂ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਧਰਨਿਆਂ ਦੇ ਵਿੱਚੋਂ ਨਿਕਲੇ, ਜਿਨ੍ਹਾਂ ਦੀ ਸਿਆਸਤ ਦਾ ਜਨਮ ਧਰਨਿਆਂ ਦੇ ਵਿੱਚੋਂ ਹੋਇਆ, ਜਿਨ੍ਹਾਂ ਨੇ ਸੱਤਾ ਤੋਂ ਪਹਿਲਾਂ ਪੰਜਾਬ ਦਾ ਕੋਈ ਧਰਨਾ ਨਹੀਂ ਛੱਡਿਆ ਪੰਜਾਬ ਦੀ ਕਿਸੇ ਜਥੇਬੰਦੀ ਦਾ ਸ਼ਾਮਲ ਹੋਏ ਬਿਨਾਂ, ਹੁਣ ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੇ ਧਰਨਿਆਂ ਤੋਂ ਸਮੱਸਿਆ। ਬੀਤੇ ਦਿਨ ਜੋ ਹੋਇਆ ਮੀਟਿੰਗ ਦੇ ਵਿੱਚ, ਕਿਸਾਨ ਆਗੂਆਂ ਦੀ ਮੁੱਖ ਮੰਤਰੀ ਨਾਲ ਮੀਟਿੰਗ ਸੀ, ਉਸ ਮੀਟਿੰਗ ਦੇ ਵਿੱਚ ਜੋ ਹੋਇਆ, ਕੀ ਉਹ ਇੱਕ ਸੂਬੇ ਦੇ ਮੁਖੀ ਦੀ ਬਾਡੀ ਲੈਂਗੁਏਜ ਆ? ਕੀ ਉਹ ਇੱਕ ਸੂਬੇ ਦੇ ਮੁਖੀ ਦਾ ਵਿਵਹਾਰ ਆ? ਤਾਂ ਬੜੀ ਸ਼ਰਮਨਾਕ ਗੱਲ ਆ ਇਹ। ਉਹ ਸਾਰੇ ਤੇ ਗੱਲਬਾਤ ਕਰਾਂਗੇ ਕਿ ਕੀ ਅੰਦਰ ਹੋਇਆ, ਕਿਉਂ ਹੋਇਆ, ਤੇ ਜੋ ਮੁੱਖ ਮੰਤਰੀ ਸਾਹਿਬ ਦੀ ਕਿਸਾਨਾਂ ਨੂੰ ਸਿੱਧੇ ਅਸਿੱਧੇ ਤੌਰ ਤੇ ਇੱਕ ਚੇਤਾਵਨੀ ਸੀ ਧਰਨੇ ਨਾ ਲਾਉਣ ਦੀ, ਇਹਦੇ ਸੰਕੇਤ ਕੀ ਨੇ, ਪੋਲੀਟੀਕਲ ਮਾਇਨੇ ਕੀ ਨੇ ਇਹਦੇ, ਤੇ ਕਿਸਾਨਾਂ ਨਾਲ ਅੱਗੇ ਕੀ ਰਵੱਈਆ ਰਹਿਣ ਵਾਲਾ ਸਰਕਾਰ ਦਾ, ਇਸ ਤੇ ਗੱਲਬਾਤ ਕਰਾਂਗੇ। ਸਵਾਗਤ ਹੈ ਲਾਲੀ ਬਾਈ ਤੁਹਾਡਾ।
ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਤੇ ਲਾਲੀ ਬਾਈ, ਜਿਸ ਤਰ੍ਹਾਂ ਕੱਲ੍ਹ ਦੀ ਇੱਕ ਵੱਡੇ ਬਾਲ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਦੋਂ ਦੋਨੇ ਤਰ੍ਹਾਂ ਦੀ ਪਿਛੋਕੜ ਤੇ ਮੌਜੂਦਾ, ਪਰ ਮੁੱਖ ਮੰਤਰੀ ਨੇ ਜੋ ਕਿਸਾਨਾਂ ਨਾਲ ਕੀਤਾ ਉਹਦੇ ਮਾਇਨੇ ਕੀ ਨੇ?
ਦੋਨੇ ਤਰ੍ਹਾਂ ਦੀ, ਪਿਛੋਕੜ ਤੇ ਮੌਜੂਦਾ।
ਇਹਨਾਂ ਦਾ ਤਾਂ ਜਨਮ ਹੀ ਧਰਨਿਆਂ ਦੇ ਵਿੱਚੋਂ ਹੋਇਆ, ਇਹ ਤਾਂ ਦਿੱਲੀ ਤੇ ਪੰਜਾਬ ਦੇ ਵਿੱਚ ਦੋ ਸਰਕਾਰੀ ਧਰਨਿਆਂ ਦੇ ਸਿਰ ਤੇ ਬਣਾ ਗਏ।
ਅਸਲ ਦੇ ਵਿੱਚ ਇਹ ਮੁੱਖ ਮੰਤਰੀ ਸਾਹਿਬ ਦਾ ਰਵੱਈਆ ਨਹੀਂ ਸੀ। ਪੰਜਾਬੀ ਦਾ ਇੱਕ ਗੀਤ ਆ ਵੀ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹ ਸਾਨੂੰ ਪਹਿਲਾਂ ਹੀ ਪਤਾ ਸੀ। ਇਹਨੂੰ ਆਪਰੇਟ ਸੀ ਜਿਹੜੀ ਉਹ ਬੀਜੇਪੀ ਦੀ ਇੱਕ ਟੀਮ ਕਰ ਰਹੀ ਸੀ ਸਾਰੇ ਸਿਸਟਮ ਨੂੰ, ਤੇ ਪਿੱਛੇ ਬੈਠੇ ਨੇ ਆਰਐਸਐਸ ਦੇ ਕਈ ਬੰਦੇ ਨੇ ਉਹਦੇ ਵਿੱਚ, ਤੇ ਮੁੱਖ ਮੰਤਰੀ ਸਾਹਿਬ ਚੜ੍ਹ ਗਿਆ ਉਹਨਾਂ ਦੇ ਧੱਕੇ। ਕਿਸਾਨਾਂ ਤੋਂ ਬੀਜੇਪੀ ਤੇ ਆਰਐਸਐਸ ਨੂੰ ਡਰ ਲੱਗਦਾ ਪੰਜਾਬ ਦੇ ਵਿੱਚ, ਹੋਰ ਕਿਸੇ ਤੋਂ ਨਹੀਂ ਉਹ ਡਰਦੇ। ਪੋਲੀਟੀਕਲ ਜੋ ਉਹਨਾਂ ਨੇ ਅਕਾਲੀਆਂ ਦਾ ਹਾਲ ਕੀਤਾ ਉਹਨਾਂ ਨੂੰ ਸਾਰਾ ਪਤਾ, ਬਦਨਾਮ ਕਿਸਾਨ ਇੱਕ ਜਿਹੜੇ ਹੈਗੇ ਨੇ ਉਹ ਬਦਨਾਮ ਨਹੀਂ ਸੀ ਹੋਏ। ਉਹ ਤੋਂ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਮਾਹੌਲ ਸਿਰਜਿਆ ਗਿਆ ਕਈ ਦਿਨ ਦੇ, ਤੁਸੀਂ ਕਈ ਚੈਨਲਾਂ ਦੇ ਉੱਤੇ ਕਿਸਾਨਾਂ ਦੇ ਖਿਲਾਫ ਜੀ ਕਿਸਾਨ ਧੱਕਾ ਕਰਦੇ ਨੇ ਜੀ, ਕਿਸਾਨ ਲੋਕਾਂ ਤੋਂ ਜਬਰੀ ਵਸੂਲੀ ਕਰਦੇ ਨੇ, ਕਿਸਾਨਾਂ ਨੇ ਜੀ ਕਾਰਡ ਬਣਾਏ ਹੋਏ, ਇੱਕ ਮਾਹੌਲ ਸਿਰਜਣ ਦਾ ਯਤਨ ਕੀਤਾ ਗਿਆ। ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਗਲਤਫਹਿਮੀ ਪਾ ਦਿੱਤੀ ਗਈ ਵੀ ਕਿਸਾਨਾਂ ਦੇ ਹੁਣ ਪੱਲੇ ਕੁਛ ਨਹੀਂ ਰਿਹਾ ਯੂਨੀਅਨਾਂ ਦੇ, ਤੇ ਉਹਨੂੰ ਵੀ ਇਹ ਹੁਣ ਜੀ ਆਪਾਂ ਇਹਨਾਂ ਨੂੰ ਡੰਡੇ ਨਾਲ ਵੀ ਆਪਰੇਟ ਕਰ ਸਕਦੇ ਹਾਂ। ਹੁਣ ਮੁੱਖ ਮੰਤਰੀ ਸਾਹਿਬ ਦੇਖੋ ਚਲਾਕ ਕਿਸਮ ਦਾ ਤਾਂ ਉਹ ਹੈਗਾ, ਮੈਂ ਉਹਨੂੰ ਇਹ ਕਹਿਣਾ ਹੁੰਦਾ ਵੀ ਉਹ ਪੰਚੀ ਦੀ ਪੋਲਿਟਿਕਸ ਕਰਦਾ ਤੇ ਰੂੜੀ ਦੀ ਲੜਾਈ ਉਹਨੂੰ ਲੜਨੀ ਬਹੁਤ ਆਉਂਦੀ ਆ। ਕਿਸੇ ਰੂੜੀ ਤੇ ਖੜ੍ਹ ਕੇ ਜਿਵੇਂ ਸਾਡੇ ਪਿੰਡ ਦੀਆਂ ਜਨਾਨੀਆਂ ਲੜ ਪੈਂਦੀਆਂ ਨੇ ਨਾ ਜਵਾਕਾਂ ਪਿੱਛੇ, ਉਸ ਪ੍ਰਕਾਰ ਦਾ ਉਹ ਕਾਟੋ ਕਲੇਸ਼ ਕਰਨ ਜਾਣਦਾ, ਉਹ ਬਹੁਤ ਐਕਸਪਰਟ ਆ ਇਸ ਕੰਮ ਦੇ ਵਿੱਚ, ਤੇ ਸਕਾ ਵੀ ਕਿਸੇ ਦਾ ਨਹੀਂ। ਉਹਨੇ ਪੰਜਾਬ ਦੇ ਭਾਈਬੰਦ ਸੁਖਪਾਲ ਸਿੰਘ ਖਹਿਰਾ, ਸੁੱਚਾ ਸਿੰਘ ਛੋਟੇਪੁਰ, ਡਾਕਟਰ ਧਰਮਵੀਰ ਗਾਂਧੀ ਨਹੀਂ ਜਦੋਂ ਬਖਸ਼ੇ, ਉਹਨਾਂ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ। ਜੇ ਉਹ ਕਹਿੰਦਾ ਮੈਂ ਨਹੀਂ ਸੀ ਤਾਂ ਹਾਂ ਦਾ ਨਾਅਰਾ ਨਹੀਂ ਮਾਰਿਆ, it means ਕਿਸੇ ਦਾ ਉਹ ਸਕਾ ਨਹੀਂ। ਤੇ ਰਾਜਨੀਤੀ ਦੇ ਵਿੱਚ ਹੁੰਦਾ ਵੀ ਇਦਾਂ ਹੀ ਆ। ਤੇ ਅੱਜ ਕੇਜਰੀਵਾਲ ਸਾਹਿਬ ਜਦੋਂ ਪਾਵਰਲੈਸ ਹੋਏ ਨੇ, ਪਾਵਰ ਤੋਂ ਬਾਹਰ ਹੋ ਗਏ, ਹੁਣ ਕੇਜਰੀਵਾਲ ਨੂੰ ਲੱਗਦਾ ਵੀ ਉਹਦਾ ਸਕਾ ਹੋਊ, ਕਿਉਂਕਿ ਕੇਜਰੀਵਾਲ ਸਾਹਿਬ ਨੇ ਜੋ ਐਕਟ ਕੀਤਾ ਹਾਰਨ ਤੋਂ ਬਾਅਦ ਵੀ ਸੰਜੀਵ ਅਰੋੜੇ ਨੂੰ ਜਿਹੜੀ ਟਿਕਟ ਅਨਾਉਂਸ ਕੀਤੀ ਆ, ਇਹ ਸਾਰੇ ਘਟਨਾਕ੍ਰਮ ਨੂੰ ਆਪਾਂ ਇਹਦੀ ਪਿੱਠ ਭੂਮੀ ਜਾਣਾ ਪਏਗਾ ਵੀ ਹੋਇਆ ਕਿਵੇਂ। ਤੇ ਨਾਲ ਇੱਕ ਚਰਚਾ ਛਿੜੀ ਵੀ ਰਾਜ ਸਭਾ ਦਾ ਮੈਂਬਰ ਉਹਨਾਂ ਨੂੰ ਪੰਜਾਬ ਤੋਂ ਬਣਾਇਆ ਜਾਏਗਾ। ਜੇ ਰਾਜ ਸਭਾ ਦਾ ਮੈਂਬਰ ਬਣਦਾ, it means Punjab ਸਰਕਾਰ ਦੇ ਵਿੱਚ ਦਖਲ ਅੰਦਾਜ਼ੀ ਸਿੱਧੇ ਤੌਰ ਤੇ ਸੈਂਟਰ ਦੀ ਟੀਮ ਦੀ ਵਧੇਗੀ। ਇਸ ਨੂੰ ਜਾਣਦਾ ਹੁਣ ਮੌਕਾ ਮੇਲ ਕਿਵੇਂ ਬਣੇ, ਦੇਖੋ, ਜੇ ਆਪਾਂ ਕੋਈ ਕੰਮ ਨਾ ਕਰਨਾ ਹੋਵੇ, ਆਪਾਂ ਕਹਿੰਦੇ ਯਾਰ ਕਲੇਸ਼ ਪਾ ਲਈ ਤੂੰ ਉੱਥੇ, ਵੀ ਆਪਾਂ ਇਹ ਗੱਲ ਸਿਰੇ ਨਹੀਂ ਚੜ੍ਹਨ ਦੇਣੀ। ਹੁਣ ਉਧਰ ਕੇਜਰੀਵਾਲ ਸਾਹਿਬ ਨੇ 10 ਦਿਨ ਦਾ ਦੌਰਾ ਰੱਖ ਲਿਆ ਪੰਜਾਬ ਦਾ। ਹੁਣ ਭਗਵੰਤ ਮਾਨ ਅਪਸੈਟ ਸੀਗਾ, ਹੁਣ ਉਹ ਸੋਚ ਰਿਹਾ ਸੀ ਵੀ ਰਾਜਨੀਤਿਕ ਤੌਰ ਤੇ ਹੁਣ ਇਹ ਜਿਹੜੀ ਰੂੜੀ ਦੀ ਲੜਾਈ ਆ, ਇਹ ਸਿਰ 'ਚ ਸਵਾਹ ਕਿਵੇਂ ਪਾਉਣੀ ਆ। ਹੁਣ ਉਹਨੇ ਫਿਰ ਕਿਸਾਨਾਂ ਨਾਲ ਸਿੱਧਾ ਪੰਗਾ ਲੈ ਲਿਆ, ਜਾਣ ਕੇ ਲਿਆ, ਜਾਣ ਬੁੱਝ ਕੇ ਉਹਨਾਂ ਨੂੰ ਰਿਐਕਟ ਕੀਤਾ, ਉੱਠ ਕੇ ਗਿਆ। ਇਹ ਵੀ ਕਿਹਾ ਵੀ ਜਿਹੜਾ ਕੁਝ ਕਰਨਾ ਫਿਰ ਹੁਣ ਤੁਸੀਂ ਕਰਕੇ ਖੜੇ ਹੋ, ਤੁਸੀਂ ਲਾ ਲਿਓ ਜਿਹੜਾ ਧਰਨਾ ਲਾਉਣਾ। ਇਹਦਾ ਮਤਲਬ ਇਹ ਆ ਵੀ ਲਾਓ। ਹੁਣ ਕੇਜਰੀਵਾਲ ਦੇ ਆਉਣ ਤੋਂ ਪਹਿਲਾਂ ਪੰਜਾਬ ਦੀਆਂ ਸੜਕਾਂ ਤੇ ਚੰਡੀਗੜ੍ਹ ਦੀ ਰਾਜਧਾਨੀ ਦੇ ਵਿੱਚ ਇੱਕ ਵੱਖਰਾ ਘਸਮਾਨ ਦੇਖਣ ਨੂੰ ਮਿਲੇਗਾ ਤੇ ਕੇਜਰੀਵਾਲ ਸਾਹਿਬ ਕਹਿਣਗੇ ਯਾਰ ਮੈਂ ਇਹਦੇ ਫਾਹੇ 'ਚ ਕਿਉਂ ਫਸਣਾ, ਇਹਦੇ ਨਾਲੋਂ ਤਾਂ ਮੈਂ ਦਿੱਲੀ ਸੇਫ, ਇਹ ਇਹੋ ਜਿਹੇ ਪੰਗੇ ਵਾਲੀ ਸਟੇਟ ਦੇ ਵਿੱਚ ਮੈਂ ਕੀ ਆਉਣਾ। ਤੇ ਭਗਵੰਤ ਮਾਨ ਸਾਹਿਬ ਉੱਥੇ ਵੀ ਜਿੱਤਦਾ ਨਜ਼ਰ ਆਏਗਾ। ਦੂਜੇ ਪਾਸੇ 11,000 ਕਰੋੜ ਰੁਪਈਆ ਸੈਂਟਰ ਨੇ ਰਿਲੀਜ਼ ਕਰ ਦਿੱਤਾ। ਉਹ ਸਹਿਮਤੀ ਤੋਂ ਬਿਨਾਂ ਕੋਈ ਨਹੀਂ ਦਿੰਦਾ ਦੁਸ਼ਮਣ ਨੂੰ। ਜੇ ਆਪਾਂ ਵਿਰੋਧ 'ਚ ਹਾਂ ਫਿਰ ਸਹਿਮਤੀ ਤੋਂ ਬਿਨਾਂ ਕਿਵੇਂ ਦੇ ਦੇਣਗੇ? ਉਹ ਫਿਰ ਉਹਨਾਂ ਨੇ ਵੀ ਕਿਹਾ ਵੀ ਆ ਕਿਸਾਨ ਜਥੇਬੰਦੀਆਂ ਨੂੰ ਸੂਤ ਕਰ, ਉਹ ਕਹਿੰਦਾ ਕਰ ਦਾਂਗੇ, ਕੋਈ ਗੱਲ ਨਹੀਂ। ਉਹ ਉੱਥੋਂ ਵੀ ਸੂਤ ਕਰਾ ਲਿਆ ਕੰਮ। ਜਾਣੀ ਕਿ ਇੱਕ ਤੀਰ ਨਾਲ ਮੁੱਖ ਮੰਤਰੀ ਸਾਹਿਬ ਨੇ ਆਪਣੀ ਰਾਜਨੀਤਿਕ ਸਮਝ ਦੇ ਮੁਤਾਬਕ ਦੋ ਨਿਸ਼ਾਨੇ ਲਾ ਲਏ। ਇੱਕ ਦਿੱਲੀ ਵਾਲੇ ਆਕਾ ਸੈਂਟਰਲ ਪਾਵਰ ਨੂੰ ਖੁਸ਼ ਕੀਤਾ, ਦੂਜਾ ਕੇਜਰੀਵਾਲ ਦੇ ਆਉਣ ਤੋਂ ਪਹਿਲਾਂ ਘਰੇ ਕਲੇਸ਼ ਛੇੜ ਲਿਆ। ਜਿਵੇਂ ਕੋਈ ਮੁੰਡਾ ਕਿਤੇ ਬਾਹਰ ਰਹਿੰਦਾ ਹੋਵੇ, ਨੌਕਰੀ ਕਰਦਾ ਹੋਵੇ, ਜਦੋਂ ਜ਼ਮੀਨ ਦਾ ਬਟਵਾਰਾ ਸਾਡੇ ਆਮ ਜੱਟ ਪਰਿਵਾਰਾਂ 'ਚ, ਕਿਸਾਨ ਪਰਿਵਾਰਾਂ 'ਚ ਹੁੰਦਾ, ਉਹ ਕਹਿੰਦੇ ਤੂੰ ਤਾਂ ਨੌਕਰੀ ਕਰਦਾ, ਤੈਨੂੰ ਆਮਦਨ ਜ਼ਿਆਦਾ, ਤੈਨੂੰ ਜ਼ਮੀਨ ਘੱਟ ਦੇਣੀ ਆ। ਫਿਰ ਜੋ ਅਗਲਾ ਤਾਂ 2 ਦਿਨ ਲਈ ਛੁੱਟੀ ਕੱਟਣ ਆਇਆ ਹੁੰਦਾ ਤੇ ਮੁੜ ਕੇ ਕਲੇਸ਼ ਪਾ ਕੇ ਬਹਿ ਜਾਈਏ ਆਪਾਂ, ਤੇ ਅਗਲਾ ਕਹਿੰਦਾ ਯਾਰ ਸਾਰੀ ਉਹ ਸਾਂਭੋ। ਤੇ ਕੇਜਰੀਵਾਲ ਦੀ ਇਸ ਪੋਜੀਸ਼ਨ ਤੇ ਉਹਨੂੰ ਲਿਆਂਦਾ ਵੀ ਉਹ ਕਹੂਗਾ ਵੀ ਮੈਂ ਪੰਜਾਬ ਨਹੀਂ ਵੜਦਾ। ਤੇ ਮੁੜ ਕੇ ਮੁੱਖ ਮੰਤਰੀ ਸਾਹਿਬ ਦਾ ਤਾਂ ਇਹ ਵੀ ਨਹੀਂ ਨਾ ਪਤਾ ਯੂ ਟਰਨ ਲੈ ਜਾਣ ਮਹੀਨੇ ਤੱਕ ਵੀ ਮੈਂ ਮਾਫੀ ਮੰਗਦਾ ਕਿਸਾਨਾਂ ਤੋਂ, ਮੈਂ ਠੀਕ ਨਹੀਂ ਸੀ ਉਦੋਂ, ਮੇਰੀ ਸਿਹਤ ਠੀਕ ਨਹੀਂ ਸੀ, ਜਿਵੇਂ ਉਹ ਕਰਦੇ ਹੁੰਦੇ ਨੇ। ਦੂਜੇ ਪਾਸੇ ਹੁਣ ਕਿਸਾਨ ਜਥੇਬੰਦੀਆਂ ਨੂੰ ਵੀ ਸ਼ੀਸ਼ਾ ਦੇ ਗਿਆ, ਉਹਨਾਂ ਨੇ ਤਾਂ ਕਈ ਗੱਲਾਂ ਕਹੀਆਂ ਨੇ ਵੀ ਆਹ ਬਦਲਾਅ ਏ ਤੇ ਹੁਣ ਵੋਟਾਂ 'ਚ ਤੁਹਾਨੂੰ ਦੱਸਾਂਗੇ ਪਤਾ। ਇਹਦਾ ਮਤਲਬ ਪਿਛਲੀ ਵਾਰ ਕਿਸਾਨ ਜਥੇਬੰਦੀਆਂ ਸਾਇਲੈਂਟ ਹੋ ਗਈਆਂ ਸੀ ਆਪਸ ਦੇ ਵਿੱਚ, ਪਾਟੋ ਧਾਰ ਦੇ ਵਿੱਚ ਮੈਂ ਕਹਿੰਦਾ ਰਿਹਾ ਵੀ ਇਹ ਵੋਟਾਂ ਲੈ ਕੇ ਜਿੱਤ ਗਏ। ਹੁਣ ਇਹਦਾ ਰਿਜ਼ਲਟ ਜਿਹੜਾ ਹੈਗਾ, ਇੱਕ ਤਾਂ ਇਹ ਸਾਰਾ ਮਾਹੌਲ ਬੀਜੇਪੀ ਦੇ ਫੇਵਰ 'ਚ ਜਾਂਦਾ ਲੱਗਦਾ ਪੰਜਾਬ 'ਚ, ਦੂਜਾ ਆਮ ਆਦਮੀ ਪਾਰਟੀ ਦੇ ਉਹਨੂੰ ਇਹ ਲੱਗਦਾ ਵੀ ਜੇ ਮੈਨੂੰ ਲਾਉਣਗੇ ਜਾਂ ਮੈਨੂੰ ਡਿਕਟੇਟ ਕਰਨਗੇ ਹੁਣ ਕੇਜਰੀਵਾਲ ਹੋਣੀ, ਤਾਂ ਮੈਂ ਪਾਰਟੀ ਨੂੰ ਕੂੜੇਦਾਨ 'ਚ ਲਿਆ ਕੇ ਸੁੱਟ ਦਾਂਗਾ, ਵੀ ਜਿੱਥੋਂ ਫਿਰ ਲੱਭਣੀ ਚੀਜ਼ ਬਹੁਤ ਔਖੀ ਹੋ ਜਾਂਦੀ ਆ, ਯਾਨੀ ਕਿ ਐਨ ਉਸ ਢੇਰ ਤੇ ਬਿਠਾ ਦਾਂਗੇ ਜਿੱਥੋਂ ਫਿਰ ਮਿਲਣਾ ਕੁਛ ਨਹੀਂ। ਤੇ ਉਹ ਇੱਕ ਪਾਸੇ ਦਿੱਲੀ ਵਾਲੀ ਟੀਮ ਨੂੰ ਹਰਾ ਰਿਹਾ, ਡਰਾ ਰਿਹਾ, ਹਰਾ ਨਹੀਂ ਰਿਹਾ, ਹਰਾ ਵੀ ਰਿਹਾ, ਡਰਾ ਵੀ ਰਿਹਾ ਵੀ ਪੰਜਾਬ 'ਚ ਦਖਲਅੰਦਾਜ਼ੀ ਨਹੀਂ ਕਰਨੀ, ਮੁੱਖ ਮੰਤਰੀ ਮੈਂ ਆ। ਦੂਜੇ ਪਾਸੇ ਉਹ ਦਿੱਲੀ ਦੀ ਜਿਹੜੀ ਸੈਂਟਰਲ ਪਾਵਰ ਹੈਗੀ ਆ, ਜਿਹੜੀ ਪਾਰਟੀਆਂ ਰੂਲ ਕਰਦੀਆਂ, ਉਹਦੇ ਨਾਲ ਆਪਣੀ ਯਾਰੀ ਵੀ ਪੁਗਾ ਰਿਹਾ ਵੀ ਦੇਖੋ ਮੈਂ ਕਿਸਾਨ ਵੀ ਡਰਾ ਲਈ। ਮੋਟਾ ਮੋਟਾ ਜਿਹਾ ਇਹਦਾ ਹੈਗਾ।
ਜੀ। ਅੱਛਾ ਭਾਈ, ਮੈਂ ਥੋੜਾ ਪਿੱਛੇ ਜਾਣਾ, 2022 ਤੋਂ ਪਹਿਲਾਂ ਜਦੋਂ ਤੋਂ ਸੱਤਾ 'ਚ ਨਹੀਂ ਸੀਗੇ ਇਹ ਬੰਦੇ, ਭਗਵੰਤ ਮਾਨ, ਅਮਨ ਅਰੋੜਾ, ਹਰਪਾਲ ਚੀਮਾ ਤੇ ਹੋਰ ਸਾਰਾ ਲਾਮ ਲਸ਼ਕਰ ਇਹਨਾਂ ਦਾ, ਪੰਜਾਬ ਦਾ ਕਿਹੜਾ ਉਹ ਧਰਨਾ ਮੁਲਾਜ਼ਮਾਂ ਦਾ, ਕਿਸਾਨ ਜਥੇਬੰਦੀਆਂ ਦਾ ਜਾਂ ਸਟੂਡੈਂਟਸ ਦਾ, ਬੇਰੁਜ਼ਗਾਰਾਂ ਦਾ, ਹਰ ਧਰਨੇ ਦੇ ਵਿੱਚ ਜਾ ਕੇ ਬਹਿ ਜਾਂਦੇ ਸੀ। ਉਦੋਂ ਵੀ ਇਹ ਪੰਜਾਬ ਦੀਆਂ ਸੜਕਾਂ ਤੇ ਬਹਿੰਦੇ ਸੀ, ਕਿ ਉਦੋਂ ਨਹੀਂ ਸੀ ਇਹਨਾਂ ਨੂੰ ਪਤਾ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ?
ਦੇਖੋ, ਉਦੋਂ ਸੱਤਾ 'ਚ ਨਹੀਂ ਸੀ ਆਏ, ਕਿਉਂਕਿ ਰਵਾਇਤੀ ਰਾਜਨੀਤੀ ਦਾ ਤਾਂ ਸਿਧਾਂਤ ਆ ਨਾ। ਹੁਣ ਤੁਸੀਂ ਦੇਖੋ ਵੀ ਇੱਕ ਨਰਿੰਦਰ ਭਰਾਜ ਵਾਲਾ ਰੌਲਾ ਚੱਲਦਾ, ਉਹ 'ਚ ਸੱਚ ਝੂਠ ਕੀ ਹੈ ਨਹੀਂ ਪਤਾ ਜੀ। 30 ਲੱਖ ਤੇ 55 ਲੱਖ ਵਾਲਾ, ਉਹਦੇ ਵਿੱਚ ਉਹ ਬੰਦਾ ਦਾਖਲ ਹੋ ਗਿਆ ਪਟਿਆਲੇ, ਮੈਂ ਉਹਦਾ ਨਾਮ ਭੁੱਲ ਗਿਆ, ਸ਼ਾਇਦ ਮਨਜੀਤ ਸਿੰਘ ਸੀਗਾ। ਤੇ ਉਹ ਦਾਖਲ ਹੋਣ ਤੋਂ ਬਾਅਦ MLA ਸਾਹਿਬ ਕਹਿੰਦੇ ਮੈਂ ਮੁੰਡੇ ਦੀ ਸਹੁੰ ਚੱਕ ਜਾਣੀ ਆ। ਉਹਨਾਂ ਦੀ ਸਹੁੰ ਤੇ ਤਾਂ ਮੈਨੂੰ ਇਤਬਾਰ ਨਹੀਂ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਈ ਵਾਰ ਦਾਰੂ ਪੀਣ ਦੀ ਸਹੁੰ ਚੱਕੀ ਆ, ਕਿਉਂਕਿ ਇਹ ਸਾਰੇ ਇੱਕੋ ਥੈਲੀ ਦੇ ਕੱਟੇ ਵੱਛੇ ਨੇ। ਤੇ ਉਹਨੂੰ ਮਿਲਣ ਕੌਣ ਜਾ ਰਹੇ ਨੇ? ਉਹਨੂੰ ਸਾਰੇ ਅਕਾਲੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਬਾਗੀ ਅਕਾਲੀ, ਦਲਜੀਤ ਸਿੰਘ ਚੀਮਾ ਮਿਲ ਕੇ ਆਇਆ, ਗੁਰਪ੍ਰੀਤ ਰਾਜੂ ਖੰਨਾ ਮਿਲ ਕੇ ਆਇਆ। ਤੁਹਾਡੀ ਸਰਕਾਰ 'ਚ ਨਹੀਂ ਹੁੰਦਾ ਰਿਹਾ। ਇਸ ਕਰਕੇ ਇਸ ਹਮਾਮ 'ਚ ਸਾਰੇ ਹੀ ਨੰਗੇ ਨੇ। ਇਹ ਡਰਾਮਾ ਸੀਗਾ ਇੱਕ ਬਹੁਤ ਵੱਡਾ, ਗੁੰਮਰਾਹ ਕਰਕੇ ਲੋਕਾਂ ਨੂੰ ਵੀ ਬਾਦਲ ਮਾੜੇ ਆ, ਕਾਂਗਰਸ ਮਾੜੀ ਆ, ਅਸੀਂ ਆਹ ਕਰ ਦਾਂਗੇ। ਤੇ ਲੋਕਾਂ ਨੂੰ ਹੁਣ ਜਦੋਂ ਪਰਦਾ ਉੱਠ ਗਿਆ ਤੇ ਕਰੈਕਟਰ ਦੇਖ ਲਏ ਵੀ ਕਿੱਦਾਂ ਦੇ ਨੇ, ਉਹ ਤੋਂ ਬਾਅਦ ਬਲਕਾਰ ਸਿੱਧੂ ਵਾਲਾ। ਇਹ ਤਾਂ ਮੈਂ ਇਹ ਕਹਿਣਾ ਵੀ ਇਹ ਆਪਣਿਆਂ ਦੇ ਵੀ ਸਕੇ ਨਹੀਂ ਯਾਰ। ਤੁਸੀਂ ਕਿਸੇ ਜਾਤ ਵਿਸ਼ੇਸ਼ ਦਾ ਨਾਂ ਲੈ ਕੇ ਜਿਸ ਪ੍ਰਕਾਰ ਦੀਆਂ ਗਾਲਾਂ ਬਲਕਾਰ ਸਿੱਧੂ ਨੇ ਕੱਢੀਆਂ, ਇਹ ਮਾਫੀਯੋਗ ਹੈਗੀਆਂ ਨੇ? ਜੋ ਸ਼ਬਦ ਉਹਨੇ ਵਰਤੇ, ਮੇਰੇ ਪੋਲੀਟੀਕਲ ਵਖਰੇਵੇਂ ਹੋ ਸਕਦੇ ਨੇ, ਰਾਜਨੀਤਿਕ ਵਖਰੇਵੇਂ ਹੋ ਸਕਦੇ ਨੇ ਕੁਲਤਾਰ ਸਿੰਘ ਸੰਧਵਾਂ ਨਾਲ, ਪਰ ਮੈਂ ਉਹਨੂੰ ਕਿਸੇ ਜਾਤੀ ਦੇ ਨਾਲ ਜੋੜ ਕੇ ਜਦੋਂ ਗਾਲਾਂ ਕੱਢਾਂਗਾ ਤਾਂ ਫਿਰ ਸਾਡਾ ਲੈਵਲ ਕਿੱਡਾ ਗਾ। ਇਹ ਬਹੁਤਿਆਂ ਦਾ ਇਹਨਾਂ ਦਾ ਇਹੀ ਹਾਲ ਹੈ। ਉਹਦੇ 'ਚ ਕਟਾਰੂ ਚੱਕਾ ਹੋਰ ਬੰਦੇ ਨੇ, ਇਹਨਾਂ ਨੇ ਕੀ ਕੀਤਾ? ਜਾਣੀ ਹੁਣ ਗੱਲ ਇਹ ਆ ਵੀ ਮੱਛੀ ਜਿਵੇਂ ਪਾਣੀ ਤੋਂ ਬਾਹਰ ਆ ਜਾਂਦੀ ਨਾ, ਕਈ ਵਾਰ ਛਾਲ ਮਾਰਦੀ ਆ ਤੇ ਫਿਰ ਉਹ ਪਾਣੀ ਨਹੀਂ ਜਦੋਂ ਮਿਲਦਾ ਉਹ ਤੜਫਦੀ ਆ। ਹੁਣ ਇਹਨਾਂ ਨੂੰ ਇਹ ਤਾਂ ਦਿਖ ਗਿਆ ਵੀ ਸੱਤਾ ਤਾਂ ਗਈ 27 'ਚ। ਹੁਣ ਹਰੇਕ ਬੰਦਾ ਆਪਣੀ ਆਪਣੀ ਸੈਟਿੰਗ ਕਰਦਾ ਫਿਰਦਾ। ਕਈ ਉਹ ਜਿਵੇਂ ਉਹ ਕਹਿੰਦਾ 32 ਨੇ ਤਾਂ ਆਪਣੀ ਅਪੁਆਇੰਟਮੈਂਟ ਲੈ ਰੱਖੀ ਆ ਸਾਤੋਂ, ਕਹਿੰਦਾ ਨਾ ਬਾਜਵਾ ਵੀ ਸਾਡੇ ਨਾਲ ਫਿੱਟ ਨੇ। It means ਕਿਤੇ ਟਿਕਟਾਂ ਵੀ ਦਿੱਤੀਆਂ ਜਾਣਗੀਆਂ ਕਾਂਗਰਸ 'ਚ ਜਿਹੜੇ ਲੱਗੇ ਉਹਨਾਂ ਨੂੰ। ਉਹਨਾਂ ਨੇ ਕਿਹਾ ਵੀ ਜਿਹੜੇ ਜਿੱਤਣ ਵਾਲੇ ਹੋਣਗੇ ਅਸੀਂ ਦੇ ਦਿਆਂਗੇ। ਠੀਕ, ਇਹਦਾ ਮਤਲਬ ਇਹਨਾਂ ਦੀ ਪਾਰਟੀ ਦੇ ਵਿੱਚ ਉਹਨਾਂ ਨੂੰ ਆਪਣੀ ਧਰਾਤਲ ਜਿਹੜੀ ਹੈਗੀ ਆ ਸਿਆਸੀ, ਉਹ ਕਿਤੇ ਵੀ ਸੇਫ ਨਜ਼ਰ ਨਹੀਂ ਗਗਨ ਆ ਰਹੀ। ਤੇ ਕੱਲ੍ਹ ਦਾ ਜਿਹੜਾ ਰਵੱਈਆ ਸੀ ਮੁੱਖ ਮੰਤਰੀ ਦਾ, ਉਸੇ ਰਵੱਈਏ ਚੋਂ ਨਿਕਲਿਆ ਹੋਇਆ ਪ੍ਰਗਟਾਵਾ ਸੀ ਉਹਨੇ ਕਿਸਾਨਾਂ ਤੇ ਕਰਤਾ। ਤੇ ਹੁਣ ਉਹਨੂੰ ਇਹ ਲੱਗਦਾ ਸੀ, ਉਹ ਇੱਕ ਚੈੱਕ ਵੀ ਕਰ ਰਿਹਾ ਸੀ, ਡਿਸਟਰਬੈਂਸ ਤਾਂ ਉਹਨੇ ਕ੍ਰੀਏਟ ਕਰਨੀ ਉਹ ਕਰਨੀ ਆ, ਠੀਕ ਆ। ਉਹਨੂੰ ਇਹ ਲੱਗਿਆ ਸੀ ਪਿਛਲੀ ਵਾਰ ਕਿਸਾਨ ਅੰਦੋਲਨ ਦੀ ਡਿਸਟਰਬੈਂਸ ਦੇ ਵਿੱਚ ਅਸੀਂ ਸੱਤਾ ਹਾਸਲ ਕਰ ਗਏ ਸੀ, ਵੀ ਜੇ 2 ਸਾਲ ਪੰਜਾਬ 'ਚ ਐਂ ਘਸਮਾਨ ਜਾ ਪਵਾ ਦਈਏ ਸ਼ਾਇਦ ਅਸੀਂ ਫੇਰ ਆ ਜਾਈਏ, ਪਰ ਹੁਣ ਨਹੀਂ ਹੋਏਗਾ।
ਪਰ ਆ ਜਿਹੜੇ ਡਾਕਟਰ ਬਲਵੀਰ ਵਰਗੇ ਨੇ ਪਟਿਆਲੇ ਵਾਲੇ, ਇਹ ਤਾਂ ਉੱਥੇ ਦਿੱਲੀ ਜਾ ਕੇ ਬਾਰਡਰ ਤੇ ਬੈਠਦੇ ਰਹੇ ਨੇ ਕਿ ਅਸੀਂ ਸੇਵਾਵਾਂ ਦਿੰਦੇ ਹਾਂ, ਮੈਡੀਕਲ ਸਹੂਲਤਾਂ ਦਿੰਦੇ ਹਾਂ, ਤੇ ਹੁਣ ਕਿੱਥੇ ਨੇ ਉਹ ਡਾਕਟਰ ਬਲਵੀਰ ਵਰਗੇ?
ਡਾਕਟਰ ਬਲਵੀਰ ਅਸੀਂ ਯਾਰ ਇਕੱਠੇ ਕੰਮ ਕਰਦੇ ਰਹੇ ਹਾਂ, ਮੈਂ ਹੁਣ ਤੁਹਾਨੂੰ ਕੀ ਦੱਸਾਂ ਗਗਨ, ਟਿਕਟਾਂ ਲਈ ਲੇਲੜੀਆਂ ਕੱਢਦੇ ਹੁੰਦੇ ਸੀ ਵੀ ਟਿਕਟ ਮਿਲ ਜਾਵੇ ਬਸ, ਠੀਕ ਆ ਜੀ, ਬਸ ਟਿਕਟ ਦਵਾ ਦਿਓ ਸਾਨੂੰ। ਜੋ ਪਟਿਆਲੇ 'ਚ ਪਹਿਲਾਂ ਪਟਿਆਲੇ ਵਾਲੀ ਦੀ ਟਿਕਟ ਕੱਟ ਕੇ 17 'ਚ ਹੋਰ ਨੂੰ ਦਿੱਤੀ ਸੀ, ਉਹ ਇਹਨੇ ਲੇਲੜੀਆਂ ਕੱਢੀਆਂ ਉੱਥੇ, ਫਿਰ 1 'ਚ ਚਲੇ ਗਿਆ। ਐਤਕੀ ਚਲੋ 2 'ਚ ਆ ਕੇ ਫੇਰ ਇਹ ਜਿੱਤ ਗਿਆ, ਕਿਉਂਕਿ ਇਹਨੂੰ ਡਰ ਸੀ ਵੀ ਉੱਥੇ ਰਾਜਾ ਪਰਿਵਾਰ ਆ, ਸ਼ਾਇਦ ਮੈਂ ਫੇਰ ਹਾਰ ਜਾਵਾਂ। ਇਸ ਕਰਕੇ ਹੀ ਕੋਈ ਜੇ ਤੁਸੀਂ ਕਹੋ ਵੀ ਇਹਨਾਂ ਨੇ ਬਹੁਤ ਇੱਕ ਹੋਰ ਗੱਲ ਇਹ ਕਰਦੇ ਨੇ ਆਪਸ ਦੇ ਵਿੱਚ, ਮੈਂ ਸੋਸ਼ਲ ਮੀਡੀਆ ਤੇ ਇਹਨਾਂ ਦੀਆਂ ਫੋਟੋਆਂ ਦੇ ਵੀ ਸਾਡੇ ਸੰਘਰਸ਼ਾਂ ਦੇ ਸਾਥੀ, ਕਿਹੜਾ ਸੰਘਰਸ਼ ਤੁਸੀਂ ਕਰ ਲਿਆ?
ਸਭ ਤੋਂ ਜ਼ਿਆਦਾ ਜੇ ਕਿਸੇ ਪੋਲੀਟੀਕਲ ਬੰਦਿਆਂ ਨੇ ਪੰਜਾਬ ਦੇ ਵਿੱਚ, ਠੀਕ ਆ ਜੋ ਬਦਨਾਮ ਹੋ ਗਏ ਅਕਾਲੀ ਦਲ, ਅਕਾਲੀ ਦਲ ਦੇ ਲੀਡਰਸ਼ਿਪ ਨੇ ਆਪਣੇ ਪੈਰੀਂ ਆਪ ਕੁਹਾੜਾ ਮਾਰਿਆ। ਅਕਾਲੀਆਂ ਦੇ ਸੰਘਰਸ਼ ਨੇ ਇਸ ਧਰਤੀ ਦੇ ਉੱਤੇ ਲਛਮਣ ਸਿੰਘ ਧਾਰੋਵਾਲੀਆਂ ਵਰਗੀਆਂ, ਜਿਨ੍ਹਾਂ ਨੇ ਨਰੈਣੂ ਮਹੰਤ ਨੂੰ ਜਾ ਕੇ ਲਲਕਾਰਿਆ, ਕਿੰਨੇ ਬੰਦੇ ਬਾਈ ਜੀ ਕਤਲ ਕੀਤੇ ਗਏ ਉੱਥੇ, ਜਿਉਂਦੇ ਸਾੜ ਦਿੱਤੇ ਗਏ, ਉਹ ਅਕਾਲੀ ਸੀ। ਆਹ ਤਾਂ ਅਕਾਲੀ ਦਲ ਹੁਣ ਹੋਰ ਬਣ ਗਿਆ, ਇਹ ਤਾਂ ਸਾਰਾ ਅਕਾਲੀ ਦਲ ਵਪਾਰਕ ਹੋ ਗਿਆ। ਤੇ ਉਹਨਾਂ ਦਾ ਸੰਘਰਸ਼ ਤਾਂ ਅਸੀਂ ਮੰਨ ਸਕਦੇ ਹਾਂ। ਸ਼ਹੀਦ ਊਧਮ ਸਿੰਘ ਵਰਗੇ ਇੱਥੇ ਹੋਏ ਨੇ, ਸ਼ਹੀਦ ਭਗਤ ਸਿੰਘ, ਉਹਨਾਂ ਦਾ ਸੰਘਰਸ਼ ਤਾਂ ਮੰਨ ਸਕਦੇ ਹਾਂ। ਜੇ ਮੈਂ ਕਹਾਂ ਵੀ ਮੈਂ ਭਗਤ ਸਿੰਘ ਵਰਗੀ ਪੱਗ ਬੰਨ੍ਹ ਕੇ ਮੈਂ ਉਹੀ ਲੱਗਣ ਲੱਗ ਜਾਵਾਂ, ਨਹੀਂ ਲੱਗ ਸਕਦਾ। ਇਸ ਕਰਕੇ ਇਹ ਤਾਂ ਪਖੰਡ ਜਾਂ ਜੇ ਝੂਠਾ ਇਨਕਲਾਬ ਜਿਹੜਾ ਸਿਰਜ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ 'ਚ ਆ ਗਏ ਤੇ ਮੁੜ ਕੇ ਇਹਨਾਂ ਨੇ ਆਉਣਾ ਨਹੀਂ, ਤੇ ਹੁਣ ਇਹ ਆਪਣਾ ਚੰਮ ਬਚਾਉਂਦੇ ਨੇ।
ਚਲੋ ਜੀ, ਮੈਂ ਧਰਨੇ ਵਾਲੀ ਗੱਲ ਤੇ ਆਉਣਾ, ਆਪਾਂ ਉੱਥੇ ਫੋਕਸ ਰਹੀਏ ਕਿ ਜਦੋਂ ਇਹ ਕੇਜਰੀਵਾਲ ਲਈ ਦਿੱਲੀ ਜਾ ਕੇ ਧਰਨੇ ਲਾਉਂਦੇ ਨੇ, ਹਰਜੋਤ ਬੈਂਸ ਨੇ ਭਾਵੇਂ ਕਹਿੰਦੇ ਵੀ ਇਤਿਹਾਸ ਦਾ ਅੱਜ ਤੱਕ ਦਾ ਸਭ ਤੋਂ ਛੋਟਾ ਧਰਨਾ ਲਾਇਆ, ਪਰ ਡਿਸਟਰਬੈਂਸ ਤਾਂ ਉਹਨਾਂ ਨੇ ਉੱਥੇ ਜਾ ਕੇ ਕ੍ਰੀਏਟ ਕੀਤੀ। ਹਰਜੋਤ ਬੈਂਸ ਨੇ ਦਿੱਲੀ ਜਾ ਕੇ ਧਰਨਾ ਲਾਇਆ, ਕੀ ਉਦੋਂ ਦਿੱਲੀ ਦੇ ਲੋਕਾਂ ਦੇ ਹੱਕ ਨਹੀਂ ਸੀ? ਕੀ ਦਿੱਲੀ ਡਿਸਟਰਬ ਨਹੀਂ ਸੀ ਹੋ ਰਹੀ? ਦਿੱਲੀ ਦੇ ਲੋਕ ਪਰੇਸ਼ਾਨ ਨਹੀਂ ਸੀ ਹੋ ਰਹੇ? ਇਹ ਤੀਜੇ ਦਿਨ ਚੱਕਦੇ ਸੀਗੇ ਆਪਦੀਆਂ ਕਾਰਾਂ ਬੱਸਾਂ ਤੇ ਚੱਲ ਜਾਂਦੇ ਸੀ ਦਿੱਲੀ ਨੂੰ।
ਬਿਲਕੁਲ ਮੈਂ ਤੁਹਾਡੀ ਗੱਲ ਨਾਲ 100% ਸਹਿਮਤ ਹਾਂ। ਉੱਥੇ ਹੀ ਜੋ ਇਹਨਾਂ ਨਾਲ ਵਰਤਾਰਾ ਹੋਇਆ, ਉਹਨਾਂ ਨੇ ਲਾਉਂਦੇ ਸਾਰੇ ਚੱਕ ਲਿਆ, ਬੈਠਣ ਵੀ ਨਹੀਂ ਦਿੱਤਾ ਧਰਤੀ ਤੇ ਪੂਰੀ ਤਰ੍ਹਾਂ।
ਤਾਂ ਹੀ ਕਹਿਣਾ ਨਾ ਕਿ ਦੁਨੀਆ ਦਾ ਸਭ ਤੋਂ ਛੋਟਾ ਧਰਨਾ।
ਹੁਣ ਇਹ ਜਿਹੜੀਆਂ ਗੱਲਾਂ ਨੇ ਬੜੀਆਂ ਟੇਢੀਆਂ ਰਾਜਨੀਤੀ ਦੇ ਵਿੱਚ ਹੁੰਦੀਆਂ ਨੇ। ਪੰਜਾਬ ਤੇ ਦਿੱਲੀ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ। ਜਦੋਂ ਹੁਣ ਕਿਸਾਨ ਯੂਨੀਅਨ ਨੇ ਐਕਸ਼ਨ 'ਚ ਆਉਣਾ ਨਾ, ਕਿਸਾਨ ਯੂਨੀਅਨ ਥੋੜ੍ਹੇ ਦਿਨਾਂ ਤੋਂ ਥੋੜ੍ਹੀ ਜਿਹੀ ਕਮਜ਼ੋਰ ਸਾਬਤ ਹੋ ਰਹੀਆਂ ਸੀ, ਪਰ ਹੁਣ ਉਹਨਾਂ ਦੇ ਲੀਡਰਾਂ ਨੂੰ ਇਹ ਚਾਨਣਾ ਕੱਲ੍ਹ ਇਹਨੇ ਕਰ ਦਿੱਤਾ। ਉਹ ਇਕੱਠੇ ਵੀ ਹੋ ਗਏ ਨਾਲ ਦੀ ਨਾਲ, ਉਹ ਕਹਿੰਦੇ ਫਿਰ ਤੈਨੂੰ ਦੱਸਦੇ ਹਾਂ ਅਸੀਂ। ਉਹ ਵੀ ਉਸੇ ਐਕਸ਼ਨ ਦੇ ਨੇ ਨਾ। ਉਹਨਾਂ ਦਾ ਕੀ ਕਰੋਗੇ ਜਦੋਂ ਟਰਾਈਡੈਂਟ ਵਾਲਾ ਰੌਲਾ ਪਿਆ, ਜੋਗਿੰਦਰ ਸਿੰਘ ਉਗਰਾਹਾਂ ਦੇ ਬੰਦੇ ਮਰੇ, ਲੱਤਾਂ 'ਚ ਗੋਲੀਆਂ ਵੱਜੀਆਂ, ਤੇ ਉਹਨਾਂ ਨੂੰ ਇਹ ਸਰਕਾਰ ਡਰਾ ਲੇਗੀ? ਉਹ ਇਹ ਹਰਜੋਤ ਬੈਂਸ ਹੋਣੀ ਹੋਆ, ਕਿਉਂਕਿ ਪੱਲੇ ਕੱਖ ਨਹੀਂ ਨਾ, ਦਾਣੇ ਹੈ ਨਹੀਂ, ਤਾਂ ਹੀ 2 ਮਿੰਟ ਨਹੀਂ ਨਾ ਧਰਨਾ ਚੱਲਿਆ। ਕਿਸਾਨਾਂ ਨੇ ਕਹਿਣਾ ਭਰੋ ਜੇਲ੍ਹਾਂ ਸਾਨੂੰ। ਅੱਜ ਕਿੰਨੇ ਚੱਕੇ ਨੇ ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਵਿੱਚ। ਕੀ ਇਹਦਾ ਮਤਲਬ ਇਹ ਆ ਵੀ ਫਿਰ ਕਿਸਾਨ ਅੰਦੋਲਨ ਮਗੇਗਾ ਨਹੀਂ? ਇਹਨਾਂ ਦਾ ਮੈਂ ਇਹ ਸਮਝਦਾ ਵੀ ਇਹ ਜਿਹੜੇ ਨੇ ਜਿੰਨੇ ਵੀ ਚਾਹੇ ਮੰਤਰਾਲੇ, ਇਹ ਬਸ ਕੇਜਰੀਵਾਲ ਦੀ ਜੈ ਜੈਕਾਰ ਕਰਾਉਣ ਜੋਗੇ ਸੀ। ਜਦੋਂ ਹੁਣ ਉਹ ਹਾਰ ਗਿਆ, ਹੁਣ ਇਹ ਸੋਚਣ ਲੱਗ ਪਏ ਨੇ ਵੀ ਯਾਰ ਜਾਈਏ ਕਿੱਥੇ ਨੂੰ, ਕਿਉਂਕਿ ਇਹਨਾਂ ਨੂੰ ਸਾਹਮਣੇ ਹਾਰ ਜਿਹੜੀ ਹੈਗੀ ਆ ਕੰਧ ਤੇ ਨਜ਼ਰ ਆ ਰਹੀ ਆ ਵੀ ਅਸੀਂ ਹੁਣ ਦੁਬਾਰਾ ਜਿੱਤਣਾ ਨਹੀਂ ਤੇ ਸਾਡੀਆਂ ਫਾਈਲਾਂ ਵੀ ਖੁੱਲਣੀਆਂ ਨੇ।
ਅੱਛਾ ਜੀ, ਮੈਂ ਅਖੀਰ ਤੇ ਆਉਣਾ ਕਿ ਇਹਨਾਂ ਦੇ ਜਿਹੜੇ ਧਰਨੇ ਝਾੜੂ ਵਾਲੇ ਲਾਉਂਦੇ ਰਹੇ ਸੱਤਾ ਤੋਂ ਪਹਿਲਾਂ ਤੇ ਕਿਸਾਨਾਂ ਦੇ ਧਰਨੇ, ਇਹਨਾਂ ਧਰਨਿਆਂ 'ਚ ਫਰਕ ਕੀ ਹੈ, ਇਹ ਸਮਝਾਓ ਜਰਾ।
ਮੈਂ ਤੁਹਾਨੂੰ ਹੁਣ ਦੱਸ ਦਿੰਦਾ, ਪਹਿਲਾਂ ਇਹਨਾਂ ਵਾਲੀ ਗੱਲ ਕਰ ਲਈਏ ਆਪਾਂ, ਅਸੀਂ ਨਾਲ ਹੀ ਸੀ ਇਹਨਾਂ ਦੇ। ਇੱਕ ਧਰਨਾ ਮੋਹਾਲੀ ਦੇ ਵਿੱਚ ਲਾਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਖਿਲਾਫ। ਛੋਟੇਪੁਰ ਸਾਹਿਬ, ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਉਦੋਂ ਪਾਰਟੀ ਦੇ ਕਨਵੀਨਰ ਸੀ ਪੰਜਾਬ ਦੇ। ਫਰਕ ਕੀ ਆ ਦੇਖੋ, ਐਕਟ ਕਰਨਾ। ਮੈਂ ਕਹਿੰਦਾ ਵੀ ਲੱਖ ਮਾੜਾ ਹੋ ਸਕਦਾ ਬੰਦਾ, ਉਹਦਾ ਯਾਰ ਬਿਹੇਵ ਤਾਂ ਚੰਗਾ ਕਰੋ ਨਾ ਘੱਟੋ ਘੱਟ।
ਉੱਥੇ ਪੁਲਿਸ ਕਹਿੰਦੀ ਵੀ ਤੁਸੀਂ 10-12 ਬੰਦੇ ਜਿੰਨੇ ਕੁ ਜਾਂ ਉੱਥੇ ਮੁੱਖ ਮੰਤਰੀ ਸਾਹਿਬ ਕੋਲ ਜਾ ਆਓ, ਬਾਕੀ ਉੱਥੇ ਮੋਹਾਲੀ ਰੋਕ ਦਿੱਤੇ ਗਏ। ਉਹਦੇ 'ਚ ਕਈ ਬੰਦੇ ਸੀ, ਅਸੀਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਤਾਂ ਹੱਥ ਬੰਨ੍ਹ ਕੇ ਬਾਹਰ ਆ ਗਏ ਸੀ ਪ੍ਰਕਾਸ਼ ਸਿੰਘ ਬਾਦਲ ਤਾਂ, ਵੀ ਮਹਾਰਾਜ ਤੁਹਾਨੂੰ ਤਾਂ ਮੈਂ ਉਡੀਕਦਾ ਸੀ, ਆਓ ਚਾਹ ਪੀਓ। ਉਹ ਤਾਂ ਬੰਦਿਆਂ ਨੇ ਰੋਕਿਆ ਤਾਂ ਅੰਦਰ ਖਾਣਾ ਖਾਣ ਚੱਲੇ ਸੀ ਮੁੱਖ ਮੰਤਰੀ ਕੋਲ। ਉਹ ਕਹਿੰਦਾ ਮੈਂ ਖਾਣਾ ਬਣਾਈ ਬੈਠਾ ਤੁਹਾਡੇ ਵਾਸਤੇ।
ਇਹ ਬਦਲਾਅ ਵਾਲੇ।
ਇਹ ਬਦਲਾਅ ਵਾਲੇ ਆਹ ਦੇਖ ਲਿਓ, ਬਹੁਤ ਵੀਡੀਓ ਪਈਆਂ ਨੇ। ਇਸ ਕਰਕੇ ਮੈਂ ਉਹੀ ਗੱਲ ਆਪਾਂ ਵਾਰ-ਵਾਰ ਕਰਦੇ ਹਾਂ। ਦੂਜੀ ਗੱਲ ਕਰਦੇ ਹਾਂ, ਜਿਹੜਾ ਕਿਸਾਨਾਂ ਦਾ ਧਰਨਾ ਨਾ, ਕਿਸਾਨਾਂ ਦੀ ਪੀੜ ਨੂੰ ਸਮਝਣਾ ਪਏਗਾ ਯਾਰ। ਤੁਸੀਂ 70 ਸਾਲ ਤੋਂ ਪਹਿਲਾਂ ਸਾਡੀਆਂ ਮੰਡੀਆਂ 'ਚ ਲੁੱਟ ਹੁੰਦੀ ਰਹੀ, ਠੀਕ ਆ ਜੀ। ਤੁਸੀਂ ਇੱਕ ਮੈਂ ਤੁਹਾਨੂੰ ਦੱਸਦਾ ਯਾਰ, ਲੁੱਟ ਕਿੱਥੋਂ ਕਿੱਥੋਂ ਯਾਰ, ਇੱਕ ਬੰਦਾ 6 ਮਹੀਨੇ ਯਾਰ ਫਸਲ ਬੀਜ ਕੇ, ਉਹਦੇ ਨਾਲ ਜੂਝ ਕੇ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਯਾਰ ਚੌਲ ਤੇ ਕਣਕ ਪੈਦਾ ਕਰਦਾ, ਮੰਡੀ ਤੁਸੀਂ ਲੈ ਜਾਂਦੇ ਹੋ। ਇਹ ਮੇਰੇ ਅੱਖਾਂ ਦੇ ਵੇਖਿਆਂ ਦੀ ਗੱਲ ਆ। ਅਸੀਂ ਵੀ ਜਾਂਦੇ ਹੁੰਦੇ ਸੀ ਵੀ ਫਸਲ ਗਈ ਆ ਤੇ ਨਾਲ ਉੱਥੇ ਜਦੋਂ ਤੋਲਣਾ, ਜਿਹੜਾ ਲਾਸਟ ਥੈਲਾ ਤੁਲਦਾ ਉਹ ਕਈ ਵਾਰ 30 ਕਿੱਲੋ ਹੁੰਦਾ, ਕੋਈ 40 ਕਿੱਲੋ ਹੁੰਦਾ, ਜਿਹੜਾ ਉਹ ਕੰਡਾ ਜਾਂ ਉਹ ਜ਼ਿਮੀਂਦਾਰ ਨੂੰ ਸਮਝ ਨਹੀਂ ਆਉਂਦਾ, ਠੀਕ ਆ ਜੀ। ਉਹ ਕਹਿੰਦੇ ਜੀ ਉਹਨੂੰ ਕੁਛ ਹੋਰ ਕਹਿੰਦੇ ਨੇ, ਮੈਂ ਹੁਣ ਨਾਂ ਭੁੱਲ ਗਿਆ, ਉਹਨੂੰ ਤੋੜਾ ਲਾਸਟ ਵਾਲਾ ਕੁਛ ਹੋਰ ਦਾ ਨਾਂ ਹੁੰਦਾ, ਜਿਹੜੀ ਲੇਬਰ ਹੁੰਦੀ ਆ ਨਾ ਉਹਦਾ ਨਾਂ ਲੈਂਦੀ ਹੁੰਦੀ ਆ ਵੀ ਇਹ ਜਾਂ ਝੁੰਗਾ ਕਹਿੰਦੇ ਨੇ। ਤੇ ਜੇ ਉਹ 30 ਕਿੱਲੋ ਆ ਨਾ ਤਾਂ ਕਿਸੇ ਨੂੰ ਪਤਾ ਲੱਗਣਾ ਉਹਦਾ, ਉਹਨਾਂ ਨੇ ਕਹਿਣਾ ਜੀ 12 ਕਿੱਲੋ ਆ, 18 ਕਿੱਲੋ ਖਾ ਗਏ ਤੁਹਾਡੀ। ਮੰਡੀਆਂ 'ਚ ਵੀ ਇਹ ਲੁੱਟ ਹੁੰਦੀ ਰਹੀ ਆ। ਤੇ ਕਿਸਾਨ ਫਿਰ ਰੱਬ ਦਾ ਸਬਰ ਕਰ ਲੈਂਦਾ। ਹੁਣ ਪ੍ਰੋਬਲਮ ਇਹ ਆ ਗਈ ਵੀ ਅੱਜ ਦੇ ਕਮਰਸ਼ੀਅਲ ਯੁੱਗ ਦੇ ਵਿੱਚ ਕਿਸਾਨਾਂ ਦਾ ਯਾਰ ਸਬਰ ਟੁੱਟ ਗਿਆ। MSP ਤੁਸੀਂ ਦੇਣ ਲਈ ਰਾਜੀ ਨਹੀਂ, ਸਹੂਲਤਾਂ ਉਹਦੇ ਲਈ ਕੋਈ ਨਹੀਂ, ਠੀਕ ਆ ਜੀ। ਉਹ ਜਨਰਲ ਕੈਟਾਗਰੀ ਜਾਂ ਪੰਜਾਬ ਦੀ ਤਾਂ ਇਹ ਬਹੁਤ ਵੱਡੀ ਪ੍ਰੋਬਲਮ ਆ, ਉਹਨੂੰ ਕੋਈ ਸਿਹਤ ਸਹੂਲਤ ਨਹੀਂ ਹੈਗੀ, ਉਹਨੂੰ ਜਿਹੜਾ ਹੈਗਾ ਉਹਦੇ ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ ਨਹੀਂ। ਯਾਰ ਮੈਂ ਹੁਣ ਮੋਟੀ ਜਿਹੀ ਐਵਰੇਜ ਕੱਢਦਾ, 5 ਕਿੱਲਿਆਂ ਦਾ ਜੱਟ ਜੇ ਖੇਤੀ ਕਰਦਾ ਤਾਂ ਉਹਨੂੰ ਸਾਲ ਦਾ 2.5 ਲੱਖ ਰੁਪਏ ਤੋਂ ਵੱਧ ਨਹੀਂ ਬਚਦਾ। ਤੇ ਜੇ ਉਹਦੇ 2 ਜਾਂ 3 ਬੱਚੇ ਨੇ, ਉਹ ਕਿਵੇਂ ਪੜ੍ਹਾ ਲਏਗਾ ਜੀ ਪ੍ਰਾਈਵੇਟ ਸਕੂਲ 'ਚ? ਉਹਨਾਂ ਦੀ ਹਾਂ, ਉਹਨੇ ਘਰ ਵੀ ਚਲਾਉਣਾ, ਉਹਨੇ ਕੋਈ ਰਿਸ਼ਤੇਦਾਰੀ ਵੀ ਵੇਖਣੀ ਆ, ਤੇ ਫੀਸ ਜਿਹੜੀ ਹੈਗੀ ਆ ਪ੍ਰਾਈਵੇਟ ਕਾਲਜਾਂ ਦੀ ਉਹ ਬਾਈ ਜੀ ਲੱਖ ਲੱਖ ਰੁਪਈਆ ਸਮੈਸਟਰ ਦੀ ਹੈਗੀ ਆ, ਫਿਰ ਉਹ ਕਿੱਥੋਂ ਦੇਵੇਗਾ? ਕਰਜ਼ਈ ਹੋਏਗਾ ਨਾ। ਤੇ ਆਹ ਤਾਂ ਥੋੜ੍ਹਾ ਜਿਹਾ ਆਈਲੈਟਸ ਵਾਲੇ ਚੱਕਰ 'ਚ ਕਰਕੇ ਚਾਹੇ ਕਰਜ਼ਈ ਹੋਵੇ, ਇੱਕ ਵਾਰੀ ਉਹਨੇ ਥੋੜ੍ਹੇ ਜਿਹੇ ਰਿਲੈਕਸ ਜ਼ਰੂਰ ਕੀਤੇ ਸੀ ਕਿਉਂਕਿ ਪੈਸਾ ਉੱਥੋਂ ਰਿਵਰਸ ਵੀ ਹੋਇਆ ਸੀ। ਤੇ ਹੁਣ ਕਿਸਾਨ ਕਰਨ ਕੀ? ਆਹ ਤਾਂ ਜਿਹੜੀ ਹੈਗੀ ਆ ਮੋਹਾਲੀ ਦੇ ਨੇੜੇ ਬੈਲਟ, ਇਹ ਤਾਂ ਕਮਰਸ਼ੀਅਲ ਹੋਈ ਹੋਈ ਆ। ਜਿਹੜੀ ਕੋਰ ਪੰਜਾਬ ਆ, ਮਾਨਸਾ, ਬਠਿੰਡਾ, ਤਰਨਤਾਰਨ, ਗਿੱਦੜਬਾਹਾ, ਅਬੋਹਰ ਤੇ ਫਰੀਦਕੋਟ, ਫਿਰੋਜ਼ਪੁਰ ਤੇ ਉੱਪਰ ਗੁਰਦਾਸਪੁਰ ਦਾ ਏਰੀਆ, ਬਾਈ ਜੀ ਕਿਸਾਨੀ ਦੀ ਹਾਲਤ ਬਹੁਤ ਮਾੜੀ ਆ। ਕਿਸਾਨ ਕਰਨ ਕੀ? ਖੁਦਕੁਸ਼ੀਆਂ ਦੇ ਰਾਹ ਪਏ ਹੋਏ ਸੀ। ਅਕਾਲੀਆਂ ਦੀ ਸਰਕਾਰ 'ਚ ਕਿੰਨੀਆਂ ਖੁਦਕੁਸ਼ੀਆਂ ਹੋਈਆਂ, ਕਾਂਗਰਸ ਦੇ ਵੇਲੇ ਉਹ ਵੀ ਕਹਿੰਦਾ ਸੀ ਮੈਂ ਸਾਰੇ ਕਰਜ਼ੇ ਮਾਫ ਕਰ ਦੂੰ, ਉਹਨੇ ਤਾਂ ਸੁਸਾਇਟੀਆਂ ਸੂਟੀਆਂ ਦੇ ਕਰਕੇ ਮਾੜਾ ਮੋਟਾ ਇਹ ਟਿਕਾ ਰੱਖੇ। ਕਿਸਾਨ ਦੇ ਕੋਲ ਬਿਨਾਂ ਖੁਦਕੁਸ਼ੀ ਜਾਂ ਮਰਨ ਦੇ ਕੋਈ ਰਾਹ ਨਹੀਂ, ਜਾਂ ਫਿਰ ਸਰਕਾਰ ਦੇ ਗੂਠਾ ਦੇ ਕੇ ਹੁਣ ਆਪਣਾ ਕੰਮ ਕਰਾਉਣ ਦਾ। ਕਿਸਾਨਾਂ ਨੂੰ ਪਿੱਛੇ ਅੰਦੋਲਨ 'ਚ ਇਹ ਤਾਂ ਇਲਮ ਹੋ ਗਿਆ ਵੀ ਆਪਾਂ ਆਪਣੀ ਜੇ ਯੂਨਿਟੀ ਰੱਖੀਏ, ਤਾਕਤ ਨਾਲ ਇਕੱਠੇ ਹੋ ਕੇ ਕਹੀਏ, ਸਰਕਾਰ ਝੁਕ ਜਾਂਦੀ ਆ, ਠੀਕ ਆ। ਇਸ ਰਾਹ ਦੇ ਉੱਤੇ ਹੁਣ ਕਿਸਾਨ ਨੇ, ਔਰ bhagwant mann ਵਰਗਾ ਬਹੁਤ ਹੀ ਮੈਨੂੰ ਇਹ ਲੱਗਦਾ ਵੀ ਹੌਲਾ ਬੰਦਾ ਜਾਂ ਕਮਜ਼ੋਰ ਬੰਦਾ ਕਿਸਾਨਾਂ ਦੀ ਤਾਕਤ ਨੂੰ ਬੜਾ ਛੋਟਾ ਜਿਹੜਾ ਅੰਕਲਨ ਕਰ ਰਿਹਾ ਉਹਦਾ ਜਾਂ ਉਹਨੂੰ ਮਾਪ ਰਿਹਾ। ਤੇ ਇਹ ਜਿਵੇਂ ਨਾ ਹਨੇਰੀ 'ਚ ਕੱਖ ਉੱਡ ਜਾਂਦੇ ਨੇ, ਕੱਖਾਂ ਵਾਂਗੂ ਉੱਡ ਜਾਏਗਾ ਤੇ ਵਿੱਚੇ ਸਤਾ ਨਾ ਕਹਿੰਦਾ ਵੀ ਰਾਗ ਹੋਏਗਾ ਨਾ ਰਾਗਣੀ ਹੋਏਗੀ, ਸਾਰਾ ਕੁਛ ਉੱਡ ਜਾਏਗਾ। ਤੇ ਹਾਲਾਤ ਹੁਣ ਇਹਨਾਂ ਦੇ ਇਹ ਬਣੇ ਹੋਏ ਆ। ਮੁੱਖ ਮੰਤਰੀ ਸਾਹਿਬ ਜ਼ਿੰਮੇਵਾਰ ਪੋਸਟ ਦੇ ਉੱਤੇ ਨੇ, ਪੰਜਾਬ ਦੇ ਲੋਕ ਨੇ, ਪਰ ਮੈਂ ਉਹ ਵੀ ਕੀ ਕਰੇ, ਕਿਉਂਕਿ ਉਹ ਵਫਾਦਾਰੀ ਕਿਸੇ ਦਾ ਨਹੀਂ, ਕਿਸੇ ਨਾਲ ਉਹ ਹੋਰਾਂ ਦੀ ਕੀ ਗੱਲ ਕਰਦੇ ਆ। ਇਸ ਕਰਕੇ ਜਦੋਂ ਕਿਸੇ ਤੇ ਭਰੋਸਾ ਹੀ ਨਹੀਂ, ਕਿਸੇ ਨਾਲ ਕੋਈ ਟੀਮ ਨਹੀਂ, ਕੋਈ ਸਮਝ ਨਹੀਂ, ਜੋ ਅਫਸਰਾਂ ਨੇ ਕਹਿਤਾ ਉਹ ਮੰਨ ਕੇ ਤੁਸੀਂ ਕਰ ਦਿੱਤਾ, ਤੇ ਫਿਰ ਇਹ ਹਾਲਾਤ ਹੋਣੇ ਨੇ। ਤੇ ਜੋ ਕੱਲ੍ਹ ਦਾ ਰਿਐਕਟ ਸੀ, ਇਹ ਮੁੱਖ ਮੰਤਰੀ ਦਾ ਰਵੱਈਆ ਨਹੀਂ ਹੋਣਾ ਚਾਹੀਦਾ। ਤੁਸੀਂ ਕਿਸੇ ਵਿਰੋਧੀ ਦੇਸ਼ ਦੀ ਸੈਨਾ ਦੇ ਨਾਲ ਬੈਠੇ ਕੋਈ ਸਮਝੌਤਾ ਨਹੀਂ ਕਰ ਰਹੇ ਵੀ ਅਸੀਂ ਐ ਨਹੀਂ, ਜਿਵੇਂ ਟਰੰਪ ਤੇ ਜ਼ੈਲੈਂਸਕੀ ਨੇ ਕੀਤਾ, ਠੀਕ ਆ ਜੀ, ਜੋ ਕੁਝ ਉੱਥੇ ਹੋਇਆ ਵੀ ਐ ਨਹੀਂ ਐ ਹੋਊਗਾ। ਤੁਸੀਂ ਆਪਣੇ ਦੇਸ਼ ਦੇ ਉਸ ਅੰਨਦਾਤੇ ਦੇ ਨਾਲ ਬੈਠੇ ਹੋ ਜਿਹੜਾ ਤੁਹਾਡੇ ਸਟੋਰ ਭਰਦਾ, ਦੇਸ਼ ਨੂੰ ਰੋਟੀ ਖਾਣ ਨੂੰ ਦਿੰਦਾ, ਜਿਹੜਾ ਤੁਹਾਡੇ ਕੋਲ ਸਿਰਫ ਆਪਣੀ ਫਸਲ ਦੀ ਸਹੀ ਕੀਮਤ ਮੰਗਦਾ, ਹੋਰ ਕੋਈ ਸਹੂਲਤ ਵੀ ਨਹੀਂ ਮੰਗਦਾ ਤੁਹਾਡੇ ਤੋਂ, ਠੀਕ ਆ, ਗਰਮੀ ਸਰਦੀ ਆਪਣੇ ਪਿੰਡੇ ਤੇ ਹੰਢਾਉਂਦਾ। ਤੇ ਜੇ ਤੁਸੀਂ ਇਹਨਾਂ ਨੂੰ ਮਾਰੋਗੇ ਨਾ ਕਿਸਾਨੀ ਨੂੰ, ਤੇ ਬਚੋਗੇ ਤੁਸੀਂ ਵੀ।
ਸ਼ੁਕਰੀਆ ਬਾਈ ਜੀ, ਧੰਨਵਾਦ ਤੁਹਾਡਾ ਆਪਣੇ ਵਿਚਾਰ ਰੱਖਣ ਦੇ ਲਈ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ akhar ਦੇ ਨਾਲ ਜੁੜੇ।